ਹਾਂਜੀ ਗਾਈਜ਼, ਆਪਾਂ ਅੱਜ ਲੈ ਕੇ ਆਏ ਆ ਤੂੜੀ ਦੀਆਂ ਦੋ ਟਰਾਲੀਆਂ ਤੇ ਇੱਧਰ ਭਾਈ ਚਾਚਾ ਭਤੀਜਾ।
ਨਾਲ ਦੀ ਕੋਈ ਤੀ- ਲੱਗਿਆ ਤੀਜਾ।
ਨਾਲ ਨਹੀਂ ਕੋਈ ਲੱਗਿਆ ਤੀਜਾ।
ਹਾਂਜੀ, ਤੇ ਮਜ਼ਾਕ ਕਰੀ ਜਾਂਦੇ।
ਤੇ ਨਿਕਲਿਆ ਕਾਲਾ ਸੱਪ ਤੇ ਰੀੜ ਦੀ ਚੜ ਗਈ ਲੱਪ ਲੱਪ।
ਹੂੰ ਲੱਪ ਲੱਪ ਹੈ। ਚਲੋ ਕੋਈ ਨਹੀਂ, ਉਹਦਾ ਵੀ ਆਪਾਂ ਇਲਾਜ ਕਰਾਂਗੇ ਕਿ ਮੈਂ ਗੁੜ ਕੱਢ ਕੇ ਆਈ ਆ, ਖਵਾਵਾਂਗੇ ਆਪਾਂ, ਨਾਲੇ ਠੰਡਾ ਠੰਡਾ ਪਾਣੀ ਪਿਆਵਾਂਗੇ। ਹੋਰ ਭਾਈ ਸੁਨੀਲ, ਕਿਵੇਂ ਕੰਮ? ਏ ਵਾਓ, ਸਪੇਰਾ ਵੀ ਆ ਗਿਆ ਸੁਨੀਲ।
ਤੇਰਾ ਅੱਗੇ ਫਿਰਦਾ ਨਹੀਂ, ਨਹੀਂ ਡਿੱਗਦਾ ਕਿਵੇਂ ਫਿਰਦਾ ਹੈ?
ਡਿੱਗਦਾ, ਸਪੇਰੇ ਦੀਆਂ ਲੱਤਾਂ ਥੱਕ ਗਈਆਂ।
ਇਹ ਲੱਤ ਤੈਨੂੰ ਜਗ੍ਹਾ ਨਹੀਂ ਬਣਾ ਬਣਾ ਕੇ ਦਈ ਜਾਂਦਾ ਤਾਂ ਕਹਿ ਦੇ।
ਦੇਖਣਾ ਆਹ ਜਗ੍ਹਾ ਉਡਾਈ ਜਾਂਦਾ ਬਈ।
ਸਹੀ ਗੱਲ ਹੈ। ਤੇ ਦਰਸ਼ਕੋ ਸਤਿ ਸ੍ਰੀ ਅਕਾਲ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ
ਜਿਹਨੇ ਤੂੜੀ ਲਵਾਣੀ ਸੰਪਰਕ ਕਰੋ।
ਆ ਜਿਹਨੇ ਤੂੜੀ ਲਵਾਣੀ ਆ ਉਹ ਵੀ ਦੱਸ ਦਿਓ।
ਭਾਈ, ਸੰਪਰਕ ਕਰਿਓ। ਤੇ ਜਿਨ੍ਹਾਂ ਨੇ ਤੂੜੀ ਲਹਾਉਣੀ ਆ, ਉਹ ਭਾਈ ਗੁੜ ਦਾ ਵੀ ਪ੍ਰਬੰਧ ਕਰਕੇ ਰੱਖਿਓ, ਕਿਉਂਕਿ ਜਿਹੜੀ ਡਸਟ ਹੁੰਦੀ ਹੈ ਨਾ, ਇਹ ਛਾਤੀ ਤੇ ਜੰਮ ਜਾਂਦੀ ਆ। ਤੇ ਇੱਕ ਡਲੀ ਭਾਈ ਗੁੜ ਦੀ ਤੇ ਠੰਡਾ ਠੰਡਾ ਪਾਣੀ, ਤਾਂ ਕਿ ਜਿਹੜੀ ਆਪਣੀ ਛਾਤੀ ਤੇ ਜੰਮੀ ਹੋਈ ਡਸਟ ਹੈ, ਵਿਚਾਰਿਆਂ ਨੂੰ ਇਹਨਾਂ ਨੁਕਸਾਨ ਨਾ ਕਰੇ ਤੇ ਉਹਦੇ ਨਾਲ ਬਲਗਮ ਰਾਹੀਂ ਬਾਹਰ ਆ ਜਾਂਦੀ ਹੈ। ਫਟਾਫਟ ਸਾਂਭੀ ਜਾਂਦੇ, ਕਿਉਂਕਿ ਹਜੇ ਤਾਂ ਹਵਾ ਨਹੀਂ ਚੜੀਗੀ, ਹਵਾ ਥੋੜੀ ਥੋੜੀ ਚੱਲ ਰਹੀ ਆ ਤੇ ਉਹ ਨੱਪੀ ਜਾਂਦੇ ਆ। ਤੇ ਚਾਚਾ ਭਤੀਜਾ ਭਾਈ ਲੱਗੇ ਪਏ ਫਟਾਫਟ। ਸੁਨੀਲ, ਚਸ਼ਮੇ ਚੁਸ਼ਮੇ ਲਾਉਣੇ ਸੀ ਪੁੱਤ,
ਚਸ਼ਮੇ ਲੋੜ ਹੀ ਕੋਣੀ ਲੈ ਗਈ ਹੁਣ ਕੀ ਚਸ਼ਮੇ ਦੀ ਲੋੜ ਹੈ?
ਹੈ ਰੱਖਿਆ ਕਰੋ ਪੁੱਤ, ਕਈ ਵਾਰੀ ਕਚਰਾ ਕੁਚਰਾ ਜਿਹਦਾ ਜਾਵੜੇ ਨਾ ਤੂੜੀ ਦਾ।
ਜਿਹਨੇ ਚਸ਼ਮੇ ਚਸ਼ਮੇ ਲਵਾਤੇ।
ਹੈਂ
ਦੇਖੋ ਚਸ਼ਮੇ ਚਾਚੇ ਨੇ ਲਾ ਰੱਖਿਆ ਚਸ਼ਮੇ।
ਹੈ ਲਾਉਣੇ ਸੁਨੀਲ, ਹੋਰ ਪਏ ਲਿਆ ਦਿੰਨੀ।
ਨਾ ਨਾ ਬਸ ਨਹੀਂ, ਚਾਹ ਨਹੀਂ ਪੀਣੀ,
ਨੀਚਾ ਪੀਣੀ ਘਰ ਲੈ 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 ਮੁੰਡਾ ਮੰਨ ਗਈ ਗੱਲ ਕਰ।
ਚਾਹ ਨਹੀਂ ਪੀਣੀ ਹੁਣ, ਬਸ ਜਾਵਾਂਗੇ ਭਾਈ, ਆ ਗਿਆ ਲੈਣਾ।
ਸੁਨੀਲ, ਹੁਣ ਵੀ ਤੂੜੀ?
ਨਹੀਂ ਹੁਣ ਤਾਂ ਮਿਸਤਰੀ ਵਾਲੇ ਕੰਮ ਤੇ ਜਾਣਾ।
ਅੱਛਾ ਅੱਛਾ, ਭਾਈ ਮੁੰਡਾ ਮਿਸਤਰੀ ਵੀ ਹੈਗਾ, ਪੱਕੀ ਸਰੀ ਦਾ ਕੰਮ ਕਰਦਾ। ਤੇ ਜਿਨ੍ਹਾਂ ਨੇ ਕੋਈ, ਜਿਨ੍ਹਾਂ ਨੂੰ ਲੋੜ ਹੋਵੇ ਕੋਈ ਕੰਧ ਕੌਲਾ, ਕੋਈ ਵੀਡੀਓ ਰਾਹੀਂ ਜ਼ਰੂਰ ਸੰਪਰਕ ਕਰਿਓ ਸਾਡੇ ਨਾਲ ਮੈਸੇਜ ਰਾਹੀਂ। ਤੇ ਆਪਾਂ ਚਲੋ ਕਿਸੇ ਹਨਾ ਗਰੀਬ ਦੀ ਰੋਟੀ ਸੁੱਖ ਦੀ ਪੱਕਦੀ ਹੋ ਜੇ। ਤੇ ਗਾਈਜ਼, ਮੇਰੇ ਨਾ ਅੱਖਾਂ ਦੇ ਵਿੱਚ ਕਚਰਾ ਪੈ ਗਿਆ ਸੀਗਾ ਤੇ ਮੈਂ ਇਸ ਕਰਕੇ ਥੋੜੀ ਇੱਧਰ ਆ ਗਈ। ਨਾਲੇ ਹੁਣ ਨਾ ਗੁੜ ਲੈ ਕੇ ਜਾਊਂਗੀ ਉਹਨਾਂ ਦੇ ਲਈ, ਨਾਲ ਠੰਡਾ ਠੰਡਾ ਭਾਈ ਤੌੜੇ ਦਾ ਪਾਣੀ ਅਸੀਂ ਵਰਤਦੇ ਆ। ਤੇ ਆ ਭਾਈ ਮੈਂ ਦੋ ਡਲੀਆਂ ਗੁੜ ਦੀਆਂ ਕੱਢ ਲਈਆਂ। ਮੈਂ ਕਿਹਾ ਚਲੋ ਵਿਚਾਰੇ ਸਵੇਰ ਦੇ ਲੱਗੇ ਆ ਹਨਾ। ਇਹ ਗੁੜ ਨਾ ਦਰਸ਼ਕੋ ਇੰਨੀ ਵਧੀਆ ਚੀਜ਼ ਹੈ ਕਿ ਆਪਾਂ ਸੋਚ ਵੀ ਨਹੀਂ ਸਕਦੇ ਵੀ ਇਸ ਦੇ ਕੀ ਕੀ ਫਾਇਦੇ ਆ ਹਨਾ। ਜੇ ਇਸ ਤਰੀਕੇ ਕੋਈ ਵੀ ਤੂੜੀ ਤੰਦ ਦਾ ਕੰਮ ਕਰਦਾ ਤੇ ਭਾਈ ਗੁੜ ਦੀ ਡਲੀ ਸੁਬਾਹ ਵੀ ਖਾ ਕੇ ਤੁਸੀਂ ਜਾਇਆ ਕਰੋ। ਤੇ ਥੋੜਾ ਬਹੁਤ ਜੇ ਅਗਲਾ ਕੋਈ ਨਹੀਂ ਲੈ ਕੇ ਆਉਂਦਾ ਗੁੜ, ਤਾਂ ਤੁਸੀਂ ਆਪਣਾ ਪ੍ਰਬੰਧ ਕੋਲੇ ਰੱਖਿਆ ਕਰੋ, ਕਿਉਂਕਿ ਗੁੜ ਹੈ ਨਾ ਜਿਹੜਾ ਖਾਏ ਬਾਅਦ ਤੇ ਆਪਣੇ ਛਾਤੀ ਦੇ ਉੱਤੇ ਜਿਹੜੀ ਡਸਟ ਆ ਉਹ ਨਹੀਂ ਜੰਮਦੀ ਗੀ ਹਨਾ, ਆਪਾਂ ਨੁਕਸਾਨ ਨਹੀਂ ਹੁੰਦਾ। ਨਹੀਂ ਤਾਂ ਕਿਤੇ ਨਾ ਕਿਤੇ ਆਪਾਂ ਆਪਣੇ ਫੇਫੜਿਆਂ ਤੇ ਹਰ ਰੋਜ਼ ਹੀ ਆਪਾਂ ਜਦੋਂ ਪੰਦਰਾਂ ਵੀਹ ਦਿਨ ਤਾਂ ਮੰਨ ਕੇ ਚੱਲੋ ਵੀ ਇਸ ਦਾ ਕੰਮ ਚੱਲਦਾ ਹੀ ਚੱਲਦਾ ਤੂੜੀ ਦਾ। ਗੁੜ ਖਾ ਲਓ,
ਗੁੜ ਦੇ ਡਲੇ ਵੱਡੇ ਵੱਡੇ ਲਿਆਂਦੇ।
ਆ ਲਓ ਤੁਸੀਂ ਵੀ ਲਓ, ਇਹ ਤਾਂ ਇੰਨੇ ਇੰਨੇ ਖਾਂਦੇ ਹੁੰਦੇ।
ਨਹੀਂ ਅੱਜ ਥੋੜਾ ਹਵਾ।
ਕਿਆ
ਅੱਜ ਆਪਣੀ ਚੜੀ ਵੀ।
ਭਾਈ ਗੁੜ ਖਾਈ ਜਾਂਦੇ ਆ। ਸੁਨੀਲ, ਖਾਣਾ ਚਾਹੀਦਾ ਪੁੱਤ ਗੁੜ ਤਾਂ,
ਤੂੜੀ ਦਾ
ਸਹੀ ਹੈ, ਫੱਕ ਨਹੀਂ ਜੰਮਦੀ, ਹੈਗਾ ਡਰ ਜਾਂਦੀ।
ਫੱਕ ਨਹੀਂ ਜੰਮਦੀ ਗੀ। ਹਾਂ ਸੁਨੀਲ, ਤੌੜੇ ਦਾ ਪਾਣੀ ਹੈ ਪੁੱਤ, ਠੰਡਾ ਹੈ ਨਾ।
ਸਹੀ ਹੈ,
ਅਸੀਂ ਤਾਂ ਤੌੜੇ ਦਾ ਹੀ ਪੀਂਦੇ ਆ ਪੁੱਤ ਪਾਣੀ, ਤਾਂ ਤੌੜੇ ਦਾ ਹੀ ਵਰਤਣਾ ਚਾਹੀਦਾ ਹੈਗਾ, ਸਹੀ ਰਹਿੰਦਾ ਸਿਹਤ ਵਾਸਤੇ।
ਸਹੀ ਹੈ।
ਖਾ ਹੀ ਲੈ ਸਾਰਾ।
ਸਾਰਾ ਨਹੀਂ ਖਾਣਾ ਮੈਂ।
ਹਾਂ ਸੁਨੀਲ, ਹੋਰ ਲੈ ਲਈ ਪੁੱਤ।
ਮੈਂ ਡਾਕਟਰ ਨੇ ਇਹ ਤਾਂ ਨਹੀਂ ਤਾਂ ਕੋਈ ਚੀਜ਼ ਹੀ ਕੋਈ ਨਹੀਂ ਸੀ ਅੱਗੇ ਮੇਰੇ।
ਹੂੰ ਹਾਂ, ਇਹ ਚਸ਼ਮੇ ਸਿੱਟ ਰੱਖੇ।
ਮੇਰਾ ਤਾਂ ਗਵਾਂਢੀ ਲੁਕੋ ਕੇ ਰੱਖ ਦਿੰਦੇ ਸੀ ਗੁੜ,
ਹਾਂ,
ਅੱਛਾ, ਕਿ ਐਡਾ ਕੰਮ ਸੀਗਾ, ਇੰਨਾ ਗੁੜ ਖਾਣਾ ਹੁੰਦਾ ਸੀਗਾ ਤੇ
ਜਿੱਥੇ ਜਾਣਾ ਦੋ ਡਲੇ ਜੇਬ ਚ ਪਾ ਦੇਣੇ ਨੇ।
ਸੁਨੀਲ।
ਗੱਤਾਂ ਹੀ ਜਾਂਦਾ ਤਿੰਨ ਦੋ ਡਲੇ ਖਾ ਜਾਂਦਾ।
ਕਿਹੜੀ ਬਲਾ ਨੂੰ
ਗੁੜ ਬਹੁਤ ਖਾਦਾ ਮੇਰਾ। ਉਹ ਕਹਿੰਦੇ
ਟਰਾਲੀ
ਉਹ ਚੱਲਿਆ ਯਾਰ, ਡਾਲਣ ਲੱਗਿਆ।
ਆ ਗਿਆ ਮੈਂ, ਪਾਣੀ ਪੀ ਜਾਂਦਾ, ਪਾਣੀ ਪੀਣਾ, ਪਾਣੀ ਬਸ ਆ ਗਿਆ, ਪਾਣੀ ਪੀਣਾ ਆ ਗਿਆ।
ਟਰਾਲੀ ਵਾਲਾ
ਉਹੀ ਵਾਸਣੀ ਜੀ ਜਾਂਦੀ ਤੇਰੀ।
ਆ ਗਏ, ਆ ਗਏ।
ਹੂੰ
ਠੀਕ ਹੈ,
ਕਿੰਨੇ ਤੇਰੇ?
ਆ ਜਾ ਬਈ।
ਆ ਤੰਗਲੀਆਂ।
ਉਹ ਤਾਂ ਕੋਲ ਚਾਚੇ ਦੀ ਆ ਮੇਰੀ।
ਠੀਕ।
ਉਹ ਤਕਲੀ ਆ ਤਾਂ ਕਵੀਏ ਕੀ ਹੈ, ਤੂੰ ਨਾ ਪੱਲੀ ਲਿਆ ਤੇ ਪੱਲੀ ਚ ਪਾ ਕੇ ਉਧਰ ਦੀ ਸਿੱਟ ਦਾਂਗੇ ਆਪਾਂ।
ਕਿਹੜੀ? ਹਾਂ ਠੀਕ, ਇੱਧਰ ਦੀ ਥਾਂ ਨਹੀਂ ਚੜਦੀ ਨੀ ਆ।
ਉਧਰ ਦੀ ਚੜ੍ਹਦੀ ਨਹੀਂ
ਕੋਈ ਨੀ, ਲੈ ਆਵਾਂਗੇ। ਤੇ ਹੁਣ ਭਾਈ ਇਹ ਟਰੈਕਟ ਛੱਡਣ ਟਰੈਕਟ ਛੱਡਣ ਜਾਂਦੇ ਆ।
ਟਰੈਕਟਰ ਤੇ ਝੂਟੇ ਲੈ ਕੇ ਆਣਾ।
ਕੀ ਕਰਕੇ ਆਉਨੇ ਆ? ਝੂਟੇ ਲੈਣੇ। ਹਾਂ, ਬਾਏ। ਹਾਂਜੀ, ਅੱਜ ਆਪਾਂ ਜਿਹੜੀ ਤੂੜੀ ਸੀਗੀ ਥੋੜੀ ਥੋੜੀ ਇੱਥੇ ਰਹਿ ਗਈ ਆ ਤੇ ਉਹ ਅਸੀਂ ਚੱਕੀ ਜਾਂਦੇ ਆ, ਤੇ ਬਾਕੀ ਹਿੱਸੇ ਪੈਂਦਾ ਥੋੜਾ ਥੋੜਾ ਕੰਮ ਬੰਦੇ ਨੂੰ ਕਰਨਾ ਚਾਹੀਦਾ ਹੈ, ਕਰਨਾ ਚਾਹੀਦਾ ਨਾ।
ਹਾਂ,
ਤੇ ਸਾਨੂੰ ਸਾਰੇ ਕਹਿੰਦੇ ਆ ਵੀ,
ਬਾਕੀ ਆਪਣੇ ਜਸਪ੍ਰੀਤ ਲੇਟੇਗੀ ਥੋੜੀ
ਤੇ ਸਾਰੇ ਸਾਨੂੰ ਕਹਿੰਦੇ ਭਾਈ ਤੁਸੀਂ ਤਾਂ ਤੂੜੀ ਵੇਚਣ ਵਾਸਤੇ ਇਕੱਠੀ ਕਰੀ ਜਾਂਦੇ ਆ। ਤੇ ਭਾਈ ਵੇਚਣ ਵਾਸਤੇ ਕਾਹਤੋਂ, ਅਸੀਂ ਦੁੱਧ ਵਾਲਾ ਪਸ਼ੂ ਲੈ ਕੇ ਆਉਣਾ ਗਾ।
ਡੈਡੀ, ਮੈਨੂੰ ਤਾਂ ਰੇਤੇ ਤੋਂ ਐਲਰਜੀ ਹੈ, ਤਾਂ ਫਿਰ ਵੀ ਕੰਡ ਹੈ।
ਦੁੱਧ ਤੋਂ ਨਹੀਂ ਕੰਨ ਲੜ ਪੁੱਤ, ਦੁੱਧ ਤੋਂ ਨਹੀਂ ਅਲਰਜੀ ਹੋਣੀ?
ਐ ਉਹ ਤੋਂ ਤਾਂ ਨਹੀਂ ਹੋਣੀਗੀ।
ਅੱਛਾ, ਦਹੀਂ ਤੋਂ ਤਾਂ ਜਮਾਂ ਹੀ ਹੈ ਨਹੀਂ।
ਦਹੀਂ ਤੋਂ ਜਮਾ ਹੀ ਕੋਈ।
ਦਹੀਂ ਤਾਂ ਫਿਰ ਤੁਹਾਨੂੰ ਪਤਾ ਇੱਕ ਕੁੱਜਾ ਪੂਰਾ ਭਰਿਆ ਪ੍ਰੀਤ ਨੇਪਰੇ ਲਾ ਦਿੰਦੀ ਹੈ। ਆਪਾਂ ਫਿਰ ਗੇਟ ਲੱਗਦਾ ਕਰ ਦਿਆਂਗੇ ਦਰਸ਼ਕੋ, ਕਿਉਂਕਿ ਗੇਟ ਲਾ ਲਿਆ ਸੀਗਾ ਅਸੀਂ ਤੇ ਗੇਟ ਫਿਰ ਬੰਦ ਕਰਨਾ ਵੀ ਜ਼ਰੂਰੀ ਹੈ ਨਾ। ਰਾਤ ਬਰਾਤੇ ਕੁੱਤੇ ਬਿੱਲੇ ਕੋਈ ਸੌ, ਬੰਦਾ ਇਕੱਲਾ ਵੀ ਹੋਵੇ ਤਾਂ ਆਪਦਾ ਗੇਟ ਲਾਇਆ ਤੇ ਸੁੱਤਾ, ਕੋਈ ਡਰ। ਗਰਮੀ ਹੋ ਗਈ, ਗਰਮੀ ਬਹੁਤ ਜ਼ਿਆਦਾ ਗਰਮੀ ਹੈ। ਦਸ ਵੱਜ ਚੁੱਕੇ ਆ ਜੀ ਸਵੇਰ ਦੇ ਤੇ ਗਰਮ ਗਰਮ ਲੋ ਆ ਜਿਹੜੀ ਚੱਲਣ ਲੱਗ ਗਈ ਆ। ਪੈ ਜੂਗੀ ਇੱਥੋਂ ਦੀ? ਵਧੀਆ ਕਹਿੰਦੇ ਨੇ ਭਾਈ ਬੁੜੀਆਂ ਵਿਹਲੀਆਂ ਰਹਿੰਦੀਆਂ, ਆਪਦੇ ਹਿੱਸੇ ਬੰਦੇ ਆਉਂਦਾ ਕੰਮ ਕਰਦੇ ਆ ਜਿੰਨਾ ਕੁ ਹੁੰਦਾ ਗਾ।
ਹਾਂਜੀ, ਪਾਣੀ ਪੂਣੀ ਛਿੜਕੀ ਜਾਂਦੇ ਆ। ਇੱਧਰ ਜੇ ਇੱਧਰ ਜੇ ਰਹਿ ਗਈ ਉਹਦੇ ਉੱਤੇ, ਹੁਣ ਮੈਂ ਉਹ ਕਰਕੇ ਆਈ ਆ।
ਲਓ ਉਸਤਾਦ ਜੀ।
ਭਾਈ ਇਹ ਕਹਿੰਦੇ ਮੇਰੇ ਪੁੱਤ ਤੇ ਰੀਣ ਨਾ ਪਵੇ, ਹੈਂ, ਮੇਰੇ ਪੁੱਤ ਨੂੰ ਰੀਣ ਖਾਂਦੀ ਆ। ਚਲੋ ਜੀ, ਇੱਥੇ ਇਹ ਤਾਂ ਮੈਂ ਇਕੱਠਾ ਕਰ ਦਿੰਦੀ।
ਕਿੱਧਰ ਜਾ ਸੱਟੇ?
ਆ ਜਿਹੜੀਆਂ ਤੰਗਲੀਆਂ ਨੇ ਮੈਂ ਤਾਂ ਜੇ ਕਰਤੀ, ਇੱਥੋਂ ਜੇ ਉਹ ਕਰ ਦੋ। ਹਾਂ ਹਾਂ, ਇਹ ਉੱਤੇ ਮਾੜਾ ਮਾੜਾ ਪਾਣੀ ਜਿਹਾ ਪਾ ਦਾਂਗੇ ਨਾ। ਹੋਰ ਲਿਆ ਕੇ ਦੇਵਾਂ ਬਾਲਟੀ? ਲਿਆ ਦਿੰਨੀ, ਮੱਠਾ ਜਿਹਾ ਛਿੜਕ ਦੇ ਉੱਤੇ।
ਦਸ।
ਬਸ ਜੀ ਬਸ, thank you. ਕਸਰ ਨਿਕਲ ਗਈ, ਕਸਰ ਨਿਕਲ ਗਈ।
ਐਨੀ ਐਨੀ ਕਸ ਕਮਾਲ ਕਰ।
ਕੁੜੀ ਨੇ ਆਪਦਾ ਸੂਟ ਸਟਿਚ ਕਰ ਲਿਆ ਬਈ,
ਹਾਂ, ਥੋੜਾ ਬਹੁਤ ਗਲਾ ਸੋਹਣਾ ਲੱਗ।
ਗਲਾ ਸੋਹਣਾ ਬਣਾ ਲਿਆ ਇਹਨੇ ਆਪ ਨੇ ਸਿਉਂਤਾ। ਭਾਈ ਕੀ ਹੋ ਗਿਆ?
ਧੋਖਾ ਮੇਰੇ ਨਾਲ।
ਕਾਹਦਾ? ਕਿਵੇਂ?
ਤਿੰਨ ਦਿਨ ਕੰਮ ਕਰਵਾਏਗਾ ਕਿ ਤੇਰਾ ਸੂਟ ਸਿਉਂ ਕੇ ਦਊਂਗੀ, ਹਾਰ ਕੇ ਆਪ ਨੂੰ ਹੀ ਲੱਗਣਾ ਪਿਆ।
ਤੇ ਵਧੀਆ ਭਾਈ, ਜੇ ਤੂੰ ਸੂਟ ਸਿੱਖ ਜਾਏਂਗੀ ਤਾਂ ਤੈਨੂੰ ਮੁੜ ਕੇ ਲੋੜ ਨਹੀਂ ਪੈਣੀ ਕਿਸੇ ਦੀ ਮਿਹਨਤ ਕਰਨ ਦੀ, ਜਿਵੇਂ ਹੁਣ ਤੂੰ ਮੇਰੀ ਮਿਹਨਤ ਕਰਦੀ ਆ। ਮੈਂ ਤਾਂ ਪੁੱਤ ਉਲਝ
ਮੈਂ ਹੁਣ ਮਿਹਨਤ ਨਹੀਂ ਕਰਨੀ, ਮੈਂ ਥੋੜੀ ਬਹੁਤ ਕਰੂੰਗੀ।
ਥੋੜੀ ਬਹੁਤ ਕਰੇਗੀ, ਕਟਾਈ ਤਾਂ ਮੈਨੂੰ ਕਰਨੀ ਪਿਆ ਕਰੂਗੀ।
ਹਾਂ, ਨਾ ਕਟਾਈ ਤਾਂ ਤੈਨੂੰ ਪਤਾ ਮੈਂ ਕਰ ਹੀ ਲੈਣੀ।
ਅੱਛਾ, ਅੱਗੇ ਤਾਂ ਲੱਲੇ ਲਾ ਰੱਖੇ ਕਟਾਈ ਕਰ ਕਰਕੇ, ਝੂਠੀ ਨਾ ਹੋਵੇ ਤਾਂ। ਕਿਵੇਂ ਭੁੱਲ ਗਿਆ ਸੀ?
ਇੱਥੇ ਕਰਨੀ ਹੁੰਦੀ ਐਵੇਂ,
ਮੈਂ ਕੀਤੀ ਨੀ ਐਵੇਂ ਹੋ ਕੇ ਡਿੱਗੀ ਆ।
ਇਹਨੂੰ ਇੱਥੇ ਕਰਕੇ ਐਂ ਕਰਦੇ।
ਹਾਂ ਭਾਈ, ਮੈਂ ਤੇ ਕੀਤੀ ਨਹੀਂ ਸੀ ਕੱਲ, ਮੇਰਾ ਨਹੁੰ ਤੈਨੂੰ ਪਤਾ ਟੁੱਟ ਗਿਆ, ਮੈਨੂੰ ਬੜਾ ਦੁੱਖ ਆਇਆ।
ਓਕੇ।
ਓਕੇ, ਹਲੋ ਜੀ, ਕੰਮ ਤੇ ਜਾਈ ਜਾਂਦੇ ਆ ਹੁਣ।
ਪੰਜਾਹ ਠੰਡਾ ਲਿਆ ਦੇ ਵਿਚਾਰਾ ਮਿਸਤਰੀ ਪੰਜਾਹ।
ਹੈਂ, ਪੰਜਾਹ ਠੰਡਾ ਲਿਆ ਦੇ। ਆ ਲੋ ਭਾਈ ਠੰਡਾ। ਪੱਖਾ ਵੀ ਲਾ ਲਿਆ ਆਪ ਤੇ। ਓਕੇ, ਆ ਦੇਖੋ ਦਰਸ਼ਕੋ, ਇੱਥੇ ਪੱਖਾ ਲਾ ਰੱਖਿਆ, ਮਿਸਤਰੀ ਨੂੰ ਫੀਲ ਨਹੀਂ ਹੁੰਦਾ ਵੀ ਗਰਮੀ ਹੈ। ਚਲੋ ਠੀਕ ਹੈ ਫਿਰ। ਵਾਹ ਸੱਚੇ ਪਾਤਸ਼ਾਹ ਮਿਹਰ ਰੱਖੀ। ਹਾਂਜੀ ਪਿਆਰੇ ਦਰਸ਼ਕੋ, ਹੁਣ ਅਸੀਂ ਹੋਏ ਹਾਂ ਜੀ ਬਿਲਕੁਲ ਫ੍ਰੀ, ਹਨਾ, ਤੇ ਹੁਣ ਦੋ ਘੰਟੇ ਕੋਈ ਰੈਸਟ ਕਰਾਂਗੇ ਕਿਉਂਕਿ ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਹੋ ਚੁੱਕੀ ਆ। ਦੋ ਘੰਟੇ ਰੈਸਟ ਕਰਕੇ ਦਰਸ਼ਕੋ ਉਸ ਤੋਂ ਬਾਅਦ ਲੱਗਾਂਗੇ ਜੀ ਲੀੜਾ ਕੱਪੜਾ ਸਿਉਣ, ਚਾਹ ਪਾਣੀ ਪੀ ਕੇ। ਠੀਕ ਹੈ ਦਰਸ਼ਕੋ, ਵੀਡੀਓ ਵਧੀਆ ਲੱਗੀ ਤਾਂ ਦਬ ਕੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਲਾਈਕ ਕਰਨਾ ਨਾ ਭੁੱਲਿਓ, ਤੇ ਮਿਲਦੇ ਹਾਂ ਜੀ ਆਪਾਂ ਕੱਲ ਦੇ ਵਲੌਗ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।